ਤੇ ਗੁਰੂ ਪਿਆਰਿਓ, ਇੱਥੇ ਅੱਜ ਤੁਹਾਡੇ ਨਾਲ ਇੱਕ ਹੋਰ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਸ਼ਹਾਦਤ ਦੇ ਸੰਬੰਧ ਵਿੱਚ ਇੱਕ ਜ਼ਰੂਰੀ ਬੇਨਤੀ ਕਰਨੀ ਬਣਦੀ ਹੈ। ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਸ਼ਹੀਦ ਕੀਤਾ ਗਿਆ ਨਾ, ਤਾਂ ਜਿਹੜਾ ਜਹਾਂਗੀਰ ਸੀ ਨਾ, ਜਹਾਂਗੀਰ ਦੇ ਕੋਲ ਮੁਰਤਜ਼ਾ ਖਾਨ ਹੈ, ਸ਼ੇਖ ਫਰੀਦ ਬੁਖਾਰੀ, ਸ਼ੇਖ ਅਹਿਮਦ ਸਰਹੰਦੀ, ਜਿਹੜੇ ਗੁਰੂ ਘਰ ਦੇ ਨਾਲ ਖਾਰ ਖਾ ਰਹੇ ਸਨ, ਉਹਨਾਂ ਦੀਆਂ ਲਿਖੀਆਂ ਚਿੱਠੀਆਂ, ਉਹਨਾਂ ਦੇ ਜਹਾਂਗੀਰ ਦੇ ਕੰਨ ਦੇ ਵਿੱਚ ਭਰੇ ਹੋਏ ਝੂਠੇ ਬੋਲ ਪਏ ਹੋਏ ਨੇ। ਤੇ ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਸ਼ਹੀਦ ਕਰਨ ਦੀ ਵਾਰੀ ਆਈ, ਤਾਂ ਪਹਿਲਾਂ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਪੁੱਛਿਆ ਗਿਆ ਕਿ ਆਪ ਜੀ ਨੂੰ ਇਸਲਾਮ ਕਬੂਲ ਹੈ? ਤਾਂ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਨਹੀਂ ਭਾਈ, ਅਸੀਂ ਤਾਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਬਾਣੀ ਉਚਾਰ ਰਹੇ ਹਾਂ, ਬਾਣੀ ਪੜ੍ਹਾ ਰਹੇ ਹਾਂ, ਤੇ ਜਿੱਦਾਂ ਅਸੀਂ ਹੈਗੇ ਹਾਂ ਅਸੀਂ ਇੱਦਾਂ ਹੀ ਰਹਾਂਗੇ, ਸਾਨੂੰ ਕੁਝ ਵੀ ਕਬੂਲ ਨਹੀਂ। ਤੇ ਜਹਾਂਗੀਰ ਨੇ ਆਖਿਆ ਕਿ ਗੁਰੂ ਅਰਜਨ ਪਾਤਸ਼ਾਹ ਨੂੰ ਸ਼ਹੀਦ ਕੀਤਾ ਜਾਏ। ਹੁਣ ਸ਼ਹੀਦ ਕਰਨ ਦਾ ਤਾਂ ਆਖ ਦਿੱਤਾ ਨਾ, ਹੁਣ ਪਰ ਇਹ ਫੈਸਲਾ ਲੈਣਾ ਸੀ ਕਿ ਸ਼ਹੀਦ ਕੀਤਾ ਕਿਵੇਂ ਜਾਏ। ਆਖੋ ਸਤਨਾਮ। ਸ਼ਹੀਦ ਕਰਨਾ ਕਿਵੇਂ ਹੈ, ਕਿਹੜੇ ਤਸੀਹੇ ਦੇਣੇ ਆ? ਤੇ ਫਿਰ ਉੱਥੇ ਜਹਾਂਗੀਰ ਦੇ ਨਾਲ ਜਿੰਨੇ ਵੀ ਸਨ, ਇਹਨਾਂ ਦੀ ਜੁੰਡਲੀ ਸੀ, ਜਹਾਂਗੀਰ ਸੀ, ਇਹਨਾਂ ਨੇ ਇੱਕ ਫੈਸਲਾ ਲਿਆ ਕਿ ਜਿਹੜਾ ਚੰਗੇਜ ਖਾਂ ਹੋਇਆ ਨਾ ਮੰਗੋਲ ਦਾ, ਬਹੁਤ ਵੱਡਾ ਬਾਦਸ਼ਾਹ ਹੋਇਆ। ਇਹ ਜਿਹੜਾ ਚੰਗੇਜ ਖਾਂ ਸੀ, ਇਹ ਮੰਗੋਲ ਦੇਸ਼ ਦਾ ਰਹਿਣ ਵਾਲਾ ਸੀ। ਇਹਦਾ ਜਨਮ ਗਿਆਰਾਂ ਸੌ ਬਾਹਠ ਈਸਵੀ ਦੇ ਵਿੱਚ ਹੋਇਆ ਤੇ ਮੌਤ ਇਹਦੀ ਬਾਰਾਂ ਸੌ ਸਤਾਈ ਈਸਵੀ ਦੇ ਵਿੱਚ ਹੁੰਦੀ ਹੈ। ਪੈਂਹਠ ਸਾਲ ਦੀ ਉਮਰ ਭੋਗ ਕੇ ਗਿਆ, ਪਰ ਆਪਣੇ ਰਾਜ ਦੇ ਵਿੱਚ ਇਹਨੇ ਇੱਕ ਨਿਜ਼ਮਾਵਲੀ ਬਣਾਈ ਸੀ, ਇੱਕ ਡੰਡਾਵਲੀ ਬਣਾਈ ਸੀ। ਨਿਜ਼ਮਾਵਲੀ ਜਿਹਦੇ ਅਧੀਨ ਰਹਿਣਾ ਪੈਂਦਾ ਸੀ, ਡੰਡਾਵਲੀ ਉਹ ਸੀ ਜਿਹਦੇ ਅਧੀਨ ਸਜ਼ਾਵਾਂ ਦਿੱਤੀਆਂ ਜਾਂਦੀਆਂ ਸਨ। ਉਹਦੇ ਵਿੱਚ ਇਹਨਾਂ ਨੇ ਇੱਕ ਕਾਨੂੰਨ ਬਣਾਇਆ ਹੋਇਆ ਸੀ ਚੰਗੇਜ ਖਾਂ ਨੇ, ਜਿਹਨੂੰ ਯਾਸਾ ਦਾ ਕਾਨੂੰਨ ਆਖਿਆ ਜਾਂਦਾ। ਤੇ ਉਹਦੇ ਵਿੱਚ ਇਹ ਗੱਲ ਲਿਖੀ ਹੋਈ ਸੀ ਕਿ ਕਿਸੇ ਵੀ ਧਾਰਮਿਕ ਆਗੂ ਨੂੰ, ਧਾਰਮਿਕ ਗੁਰੂ ਨੂੰ ਸਜ਼ਾ ਦੇਣੀ ਹੋਵੇ ਨਾ, ਕਤਲ ਕਰਨਾ ਹੋਵੇ, ਮਾਰਨਾ ਹੋਵੇ, ਉਹਦੇ ਖੂਨ ਦਾ ਇੱਕ ਵੀ ਤੁਪਕਾ ਧਰਤੀ 'ਤੇ ਨਹੀਂ ਡਿੱਗਣਾ ਚਾਹੀਦਾ। ਔਰ ਇਹ ਉਹਨਾਂ ਦੇ ਯਾਸਾ ਕਾਨੂੰਨ ਦੇ ਵਿੱਚ ਲਿਖਿਆ ਹੋਇਆ। ਕਹਿੰਦੇ ਜੇ ਕਿਤੇ ਉਸ ਧਾਰਮਿਕ ਆਗੂ ਦਾ, ਧਾਰਮਿਕ ਗੁਰੂ ਦਾ ਇੱਕ ਵੀ ਖੂਨ ਦਾ ਕਤਰਾ ਧਰਤੀ 'ਤੇ ਡੁੱਲ ਗਿਆ ਨਾ, ਇੱਥੇ ਫਿਰ ਹਜ਼ਾਰਾਂ ਨਹੀਂ ਲੱਖਾਂ ਸੂਰਮੇ ਯੋਧੇ ਪੈਦਾ ਹੋ ਜਾਣਗੇ। ਜਦੋਂ ਵੀ ਕਿਸੇ ਧਾਰਮਿਕ ਆਗੂ ਨੂੰ, ਰਹਿਬਰ ਨੂੰ, ਗੁਰੂ ਨੂੰ ਮਾਰਨਾ, ਕਤਲ ਕਰਨਾ, ਸ਼ਹੀਦ ਕਰਨਾ, ਉਹਦੇ ਖੂਨ ਦਾ ਤੁਪਕਾ ਨਹੀਂ ਡੁੱਲਣਾ ਚਾਹੀਦਾ, ਇਸ ਗੱਲ ਦਾ ਧਿਆਨ ਰੱਖਿਆ ਜਾਏ। ਤੇ ਫਿਰ ਜਹਾਂਗੀਰ ਸ਼ਹਿਜ਼ਾਦਾ ਸਲੀਮ ਆਖਣ ਲੱਗਿਆ ਕਿਉਂਕਿ ਇਹਦਾ ਜਿਹੜਾ ਪਿਤਾ ਸੀ ਨਾ, ਉਹ ਅਕਬਰ ਸੀ। ਜਿਹੜਾ ਅਕਬਰ ਸੀ ਉਹਦਾ ਪਿਤਾ ਸੀ ਹਿਮਾਯੂ, ਹਿਮਾਯੂ ਦਾ ਪਿਤਾ ਸੀ ਬਾਬਰ, ਤੇ ਜਿਹੜਾ ਬਾਬਰ ਸੀ ਉਹ ਚੰਗੇਜ ਖਾਂ ਅਤੇ ਤੈਮੂਰ ਸ਼ਾਹ ਦੇ ਖਾਨਦਾਨ ਵਿੱਚੋਂ, ਵੰਸ਼ਜ ਦੇ ਵਿੱਚੋਂ ਆ ਰਿਹਾ ਸੀ। ਇਸ ਕਰਕੇ ਗੁਰੂ ਪਿਆਰਿਓ, ਇਹਨਾਂ ਨੇ ਉਹ ਤਸੀਹੇ ਚੰਗੀ ਤਰ੍ਹਾਂ ਪੜ੍ਹੇ ਹੋਏ ਸੀ, ਜਾਣਦੇ ਸੀ, ਸਮਝਦੇ ਸਨ ਕਿ ਕਿਹੜਾ ਤਸੀਹਾ ਕਦੋਂ ਕਿਹਨੂੰ ਤੇ ਕਿੱਥੇ ਦੇਣਾ। ਇਹ ਯਾਸਾ ਦਾ ਕਾਨੂੰਨ ਆਖਿਆ ਗਿਆ ਇਹਨੂੰ। ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਸ਼ਹੀਦ ਕਰਨਾ, ਇਹਦੇ ਪੰਜ ਦਿਨ ਰੱਖੇ ਗਏ। ਪਹਿਲੇ ਦਿਨ ਇਤਿਹਾਸ ਦੀ ਵਿਚਾਰ ਤੁਹਾਡੇ ਨਾਲ ਕੀਤੀ ਜਾ ਚੁੱਕੀ ਹੈ। ਪਿਆਰ ਨਾਲ ਮਨਾਇਆ ਗਿਆ, ਨਹੀਂ ਮੰਨੇ, ਫਿਰ ਗੁਰੂ ਪਿਆਰਿਓ ਤਸ਼ੱਦਦ ਕਰਨਾ ਸ਼ੁਰੂ ਕੀਤਾ ਗਿਆ, ਜਿਹਨੂੰ ਧੱਕਾ ਕਹਿ ਦਿੰਦੇ ਹਾਂ, ਜ਼ਬਰਦਸਤੀ ਕਹਿ ਦਿੰਦੇ ਹਾਂ। ਫਿਰ ਰੇਤ ਗਰਮ ਕੀਤੀ ਗਈ, ਗੁਰਦਿੱਤਾ ਭੜਭੁੰਜਾ ਬੁਲਾਇਆ ਗਿਆ, ਚੰਦੂ ਸ਼ਾਹ ਦੀ ਹਵੇਲੀ ਹੈ, ਚੰਦੂ ਸ਼ਾਹ ਕੋਲ ਹੈ। ਤੇ ਗੁਰੂ ਪਿਆਰਿਓ ਜਹਾਂਗੀਰੀ ਉਸ ਸਮੇਂ ਲਾਹੌਰ ਦੇ ਵਿੱਚ ਸੀ। ਤੇ ਹੁਣ ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਪੁੱਛਿਆ ਜਾਂਦਾ ਮਨਜ਼ੂਰ ਹੈ ਇਸਲਾਮ, ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਮਨਾ ਕਰ ਦਿੰਦੇ ਨੇ। ਧੁਰ ਕੀ ਬਾਣੀ ਆਈ, ਪੜ੍ਹਨ ਲੱਗ ਜਾਂਦੇ ਨੇ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਸਰੀਰ ਦੇ ਉੱਤੇ ਸੀਸ ਤੋਂ ਗਰਮ ਗਰਮ ਰੇਤ ਪਾਉਣੀ ਸ਼ੁਰੂ ਕਰਦੇ ਨੇ। ਤੇ ਗੁਰੂ ਪਿਆਰਿਓ ਸਾਰਾ ਸਰੀਰ ਉਹ ਜ਼ਖਮੀ ਹੋ ਜਾਂਦਾ ਹੈ, ਛਾਲੇ ਹੋ ਜਾਂਦੇ ਨੇ। ਉਸ ਤੋਂ ਪਹਿਲਾਂ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਪਾਣੀ ਦੇ ਵਿੱਚ ਉਬਾਲਿਆ ਜਾਂਦਾ, ਗਰਮ ਪਾਣੀ ਦੇ ਵਿੱਚ। ਸਰੀਰ ਹੈ ਜਿਹੜਾ ਗਰਮ ਪਾਣੀ ਦੇ ਵਿੱਚ ਉਬਾਲਣ ਕਰਕੇ ਫੁੱਲ ਜਾਂਦਾ, ਛਾਲੇ ਪੈ ਜਾਂਦੇ ਨੇ, ਜ਼ਖਮ ਹੋ ਜਾਂਦੇ ਨੇ। ਤੇ ਰੇਤ ਇਸ ਕਰਕੇ ਪਾਉਂਦੇ ਨੇ, ਕਹਿੰਦੇ ਜਦੋਂ ਇਹ ਰੇਤ ਛਾਲਿਆਂ ਦੇ ਉੱਤੇ, ਜ਼ਖਮਾਂ ਦੇ ਉੱਤੇ ਲੱਗੇਗੀ ਤਾਂ ਜਿੰਨਾ ਵੀ ਸਰੀਰ ਦਾ ਮਾਸ ਹੈ ਉਹ ਟੁੱਟ ਟੁੱਟ ਕੇ ਥੱਲੇ ਡਿੱਗੇਗਾ। ਇਸ ਤਰ੍ਹਾਂ ਤਸੀਹੇ ਦਿੱਤੇ ਗਏ। ਬਾਅਦ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਆਪਾਂ ਸਾਰੇ ਜਾਣਦੇ ਹਾਂ, ਜਦੋਂ ਤੱਤੀ ਤਵੀ 'ਤੇ ਬਿਠਾਇਆ ਗਿਆ, ਉਸ ਤੋਂ ਬਾਅਦ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਸੀਸ ਵਿੱਚ ਫੇਰ ਰੇਤ ਪਾਈ ਗਈ ਤੇ ਉਸ ਤੋਂ ਬਾਅਦ ਸਰੀਰ ਨਿਢਾਲ ਹੋ ਜਾਂਦਾ, ਰਾਵੀ ਦਰਿਆ ਦੇ ਵਿੱਚ ਸਤਿਗੁਰਾਂ ਨੂੰ ਰੋੜ੍ਹ ਦਿੱਤਾ ਜਾਂਦਾ, ਜਿਸ ਨੂੰ ਆਪਾਂ ਜਲ ਪ੍ਰਵਾਹ ਕਹਿੰਦੇ ਹਾਂ। ਇਸ ਤਰ੍ਹਾਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਸ਼ਹੀਦੀ ਹੁੰਦੀ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਯਾਸਾ ਦੇ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਰੱਖ ਦਿੱਤੀਆਂ। ਜਿਹੜਾ ਯਾਸਾ ਦਾ ਕਾਨੂੰਨ ਗੁਰੂ ਅਰਜਨ ਸਾਹਿਬ ਮਹਾਰਾਜ 'ਤੇ ਲਾਗੂ ਹੋਇਆ, ਉਹ ਯਾਸਾ ਦੇ ਕਾਨੂੰਨ ਦੇ ਵਿੱਚ ਇਹ ਲਿਖਿਆ ਸੀ ਕਿ ਗੁਰੂ ਜਿਹੜੇ ਵੀ ਗੁਰੂ ਨੂੰ, ਧਾਰਮਿਕ ਆਗੂ ਨੂੰ ਸ਼ਹੀਦ ਕਰਨਾ, ਖਤਮ ਕਰਨਾ, ਉਹਦੇ ਖੂਨ ਦਾ ਇੱਕ ਤੁਪਕਾ ਨਹੀਂ ਥੱਲੇ ਡਿੱਗਣਾ ਚਾਹੀਦਾ। ਜੇ ਲਹੂ ਦਾ ਇੱਕ ਕਤਰਾ ਵੀ ਥੱਲੇ ਡਿੱਗ ਪਿਆ, ਇੱਥੇ ਯੋਧੇ ਪੈਦਾ ਹੋ ਜਾਣਗੇ। ਇੱਕ ਨਹੀਂ, ਦੋ ਨਹੀਂ, ਸੈਂਕੜੇ ਨਹੀਂ, ਹਜ਼ਾਰਾਂ ਨਹੀਂ, ਲੱਖਾਂ ਇੱਥੇ ਸੂਰਮੇ ਪੈਦਾ ਹੋ ਜਾਣਗੇ। ਇਸ ਕਰਕੇ ਇੱਕ ਖੂਨ ਦਾ ਤੁਪਕਾ ਵੀ ਧਰਤੀ 'ਤੇ ਨਹੀਂ ਡਿੱਗਣਾ ਚਾਹੀਦਾ। ਤੇ ਉਹਨਾਂ ਨੇ ਉਹ ਯਾਸਾ ਦਾ ਕਾਨੂੰਨ ਲਾਗੂ ਕੀਤਾ। ਲਾਗੂ ਕਰਨ 'ਤੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਖੂਨ ਦਾ, ਲਹੂ ਦਾ ਇੱਕ ਵੀ ਤੁਪਕਾ ਧਰਤੀ 'ਤੇ ਨਹੀਂ ਡਿੱਗਿਆ। ਪਰ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਯਾਸਾ ਦੇ ਕਾਨੂੰਨ ਦੀਆਂ ਧੱਜੀਆਂ ਇਸ ਤਰ੍ਹਾਂ ਉਡਾਈਆਂ, ਭਾਵੇਂ ਕਿ ਧਰਤੀ 'ਤੇ ਇੱਕ ਤੁਪਕਾ ਵੀ ਨਹੀਂ ਡਿੱਗਿਆ, ਪਰ ਫਿਰ ਵੀ ਇਸ ਧਰਤੀ ਦੇ ਉੱਤੇ ਲੱਖਾਂ ਯੋਧੇ ਜਨਮ ਲੈ ਗਏ। ਆਖੋ ਸਤਨਾਮ।
ਸਤਿ ਸ੍ਰੀ ਅਕਾਲ। ਫਿਰ ਵੀ ਇਸ ਧਰਤੀ ਦੇ ਉੱਤੇ ਹਜ਼ਾਰਾਂ ਨਹੀਂ ਲੱਖਾਂ ਯੋਧੇ ਪੈਦਾ ਹੋ ਗਏ, ਬਾਬਾ ਬਿਧੀ ਚੰਦ ਵਰਗੇ, ਭਾਈ ਪੈੜਾ ਵਰਗੇ, ਹੋਰ ਕਾਫੀ ਗੁਰਸਿੱਖ ਸਨ। ਗੁਰੂ ਪਿਆਰੇ, ਉਹਨਾਂ ਦਾ ਇਤਿਹਾਸ ਆਪਾਂ ਅੱਗੇ ਤੁਹਾਡੇ ਨਾਲ ਸਾਂਝਾ ਕਰਾਂਗੇ। ਸੋ ਯਾਸਾ ਦਾ ਕਾਨੂੰਨ ਬੜਾ ਭਿਆਨਕ ਸੀ, ਜਿਹਦੇ ਤਹਿਤ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਸ਼ਹੀਦ ਕੀਤਾ ਗਿਆ। ਪਰ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸ਼ਹੀਦ ਕੀਤਾ ਜਾਂਦਾ ਨਾ, ਉਦੋਂ ਯਾਸਾ ਦਾ ਕਾਨੂੰਨ ਨਹੀਂ ਵਰਤਿਆ ਗਿਆ। ਇਹ ਸਿਰਫ ਤੇ ਸਿਰਫ ਗੁਰੂ ਅਰਜਨ ਸਾਹਿਬ ਮਹਾਰਾਜ ਲਈ ਵਰਤਿਆ ਗਿਆ। ਵੇਖੋ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਪੋਤਾ ਹੈ ਗੁਰੂ ਤੇਗ ਬਹਾਦਰ ਮਹਾਰਾਜ। ਇਹ ਦੋਵੇਂ ਸ਼ਹੀਦ ਨੇ, ਨੌਵੇਂ ਪਾਤਸ਼ਾਹ ਤੇ ਪੰਜਵੇਂ ਪਾਤਸ਼ਾਹ। ਸ਼ਾਂਤਮਈ ਤਰੀਕੇ ਨਾਲ ਸ਼ਹਾਦਤ ਦਿੱਤੀ ਹੈ ਤੇ ਦੋ ਦਾਦੇ ਪੋਤੇ ਨੇ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਨੇ ਕਿਰਪਾਨ ਚੱਕ ਕੇ ਜ਼ੁਲਮ ਦੀਆਂ ਧੱਜੀਆਂ ਉਡਾ ਦਿੱਤੀਆਂ, ਜ਼ਾਲਮਾਂ ਨੂੰ ਖਤਮ ਕਰ ਦਿੱਤਾ ਤੇ ਮੁਗਲਾਂ ਦੀ ਸਦਾ ਲਈ ਜੜ੍ਹ ਪੁੱਟ ਸੁੱਟੀ। ਅਗਲਾ ਇਤਿਹਾਸ ਆਪਾਂ ਕੱਲ੍ਹ ਨੂੰ ਸਾਂਝਾ ਕਰਾਂਗੇ ਕਿ ਸੱਤਵਾਂ ਕਾਰਨ ਕਿਹੜਾ ਸੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਸ਼ਹੀਦ ਕਰਨ ਦਾ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਦਾਸ ਤੋਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਸਾਹਿਬ ਕਮਾਲ ਜਗਤ ਪਿਤਾ ਜਗਤ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਹਾਰ ਹਨ।